ਕਲਯੁਗੀ ਪਤਨੀ ਨੇ ਆਪਣੇ ਆਸ਼ਿਕ ਨਾਲ ਮਿਲ ਕੇ ਪਤੀ ਦਾ ਕੀਤਾ ਕਤਲ। ਪਤੀ-ਪਤਨੀ ਦੇ ਪਵਿੱਤਰ ਰਿਸ਼ਤੇ ਤੇ ਇਨਸਾਨੀਅਤ ਨੂੰ ਕੀਤਾ ਸ਼ਰਮਸਾਰ। ਬੀਤੇ ਦਿਨੀਂ ਦਸੂਹਾ ਦੇ ਪਿੰਡ ਕੋਲੀਆਂ ਦੇ ਇੱਕ ਕਰੀਬ ਅਠਤਾਲੀ ਵਰ੍ਹਿਆਂ ਦੇ ਵਿਅਕਤੀ ਬੂਟੀ ਰਾਮ ਦਾ ਜੋ ਭੇਦ ਭਰੀ ਹਾਲਤ 'ਚ ਛੇ ਮਈ ਦੋ ਹਜ਼ਾਰ ਚੌਵੀ ਨੂੰ ਕਤਲ ਹੋ ਗਿਆ ਸੀ, ਇਸ ਸੰਬੰਧੀ ਦਸੂਹਾ ਪੁਲਿਸ ਨੇ ਸੀਨੀਅਰ ਅਧਿਕਾਰੀਆਂ ਦੀ ਅਗਵਾਈ ਹੇਠ ਤੁਰੰਤ ਕਾਰਵਾਈ ਕਰਦਿਆਂ ਕਤਲ ਦੀ ਇਸ ਗੁੱਥੀ ਨੂੰ ਸੁਲਝਾ ਲਿਆ ਹੈ। ਇਸ ਸੰਬੰਧੀ ਥਾਣਾ ਮੁਖੀ ਹਰਪ੍ਰੇਮ ਸਿੰਘ ਨੇ ਦੱਸਿਆ ਕਿ ਮ੍ਰਿਤਕ ਬੂਟੀ ਰਾਮ ਦੀ ਪਤਨੀ ਅਮਨਦੀਪ ਕੌਰ ਨੇ ਆਪਣੇ ਆਸ਼ਿਕ ਗੁਰਜੀਤ ਸਿੰਘ ਉਰਫ ਮੋਨੂ ਪੁੱਤਰ ਸ਼ਿੰਗਾਰਾ ਸਿੰਘ ਵਾਸੀ ਓਡਰਾ ਥਾਣਾ ਦਸੂਹਾ ਨਾਲ ਮਿਲ ਕੇ ਆਪਣੇ ਹੀ ਪਤੀ ਦਾ ਕਤਲ ਕਰ ਦਿੱਤਾ। ਇਸ ਕਲਯੁਗੀ ਪਤਨੀ ਅਤੇ ਉਸ ਦੇ ਆਸ਼ਿਕ ਵੱਲੋਂ ਕੀਤੇ ਕਤਲ ਦੀ ਚੁਫੇਰਿਓਂ ਨਿੰਦਾ ਹੋ ਰਹੀ ਹੈ, ਕਿਉਂਕਿ ਵਿਸ਼ਵਾਸ ਦੇ ਆਧਾਰ ਤੇ ਟਿਕੇ ਪਤੀ-ਪਤਨੀ ਦੇ ਪਵਿੱਤਰ ਰਿਸ਼ਤੇ ਨੂੰ ਸ਼ਰਮਸਾਰ ਕਰਦਿਆਂ ਪਤਨੀ ਵੱਲੋਂ ਹੀ ਆਪਣੇ ਪਤੀ ਨਾਲ ਵਿਸ਼ਵਾਸਘਾਤ ਕਰਦਿਆਂ ਇਸ ਮੰਦਭਾਗੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਦਸੂਹਾ ਪੁਲਿਸ ਨੇ ਦੋਵਾਂ ਕਥਿਤ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਤਫਤੀਸ਼ ਜਾਰੀ ਹੈ।
ਇਹ ਮਿਤੀ ਸੱਤ ਤਰੀਕ ਨੂੰ ਸਾਨੂੰ ਇੱਕ ਇਨਫੋਰਮੇਸ਼ਨ ਆਈ ਸੀ, ਪਿੰਡ ਅਹ, ਕੌਲੀਆਂ ਦੇ ਵਿੱਚ ਬੂਟੀ ਰਾਮ ਸਨ ਆਫ ਹੰਸਰਾਜ ਵਾਸੀ ਕੌਲੀਆਂ, ਜਿਹਦੀ ਉਮਰ ਅੜਤਾਲੀ ਕੁ ਸਾਲ ਹੈ, ਵੀ ਉਹਦਾ ਕਤਲ ਹੋ ਗਿਆ। ਜਿਸ ਸੰਬੰਧੀ ਫਿਰ ਸਾਡੇ ਕੋਲੇ ਮਲਕੀਤ ਸਿੰਘ ਪੁੱਤਰ ਕਰਤਾਰ ਚੰਦ ਵਾਸੀ ਹਰਦੋਥਲਾ, ਜੋ ਕਿ ਇਹ ਮਰਨ ਵਾਲੇ ਦਾ ਭਣੋਈਆ ਲੱਗਦਾ, ਉਹਨੇ ਆਪਣਾ ਬਿਆਨ ਕਲਮਬੰਦ ਕਰਾਇਆ ਸੀ, ਜਿਸ ਤਹਿਤ ਅਸੀਂ ਥਾਣਾ ਅਹ, ਦਸੂਹਾ ਵਿਖੇ ਮੁਕੱਦਮਾ ਨੰਬਰ ਇੱਕ ਸੌ ਚਾਰ ਮਿਤੀ ਸੱਤ ਪੰਜ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਦੋ ਚੌਂਤੀ ਆਈਪੀਸੀ ਦਾ ਰਜਿਸਟਰ ਕੀਤਾ ਸੀ ਤੇ ਬਿਆਨ ਦੇ ਵਿੱਚ ਉਹਨੇ ਇਹ ਗੱਲ ਅਹ, ਲਿਖ- ਅਹ, ਦੱਸਿਆ ਸੀ ਕਿ ਉਹਦੀ ਜਿਹੜਾ ਮਰਨ ਵਾਲਾ ਹੈ ਬੂਟੀ ਰਾਮ, ਉਹਦੀ ਘਰ ਵਾਲੀ ਅਮਨਦੀਪ ਕੌਰ ਤੇ ਉਹਦਾ ਜਿਹੜੀ ਘਰ ਵਾਲੀ ਦਾ ਆਸ਼ਿਕ ਗੁਰਦੀਪ ਸਿੰਘ ਪੁੱਤਰ ਸਿੰਘਾਰਾ ਵਾਸੀ ਹੋਡਰਾ, ਇਹਨਾਂ ਨੇ ਬੀਤੀ ਰਾਤ ਛੇ ਰਾਤ ਛੇ ਛੇ ਤਰੀਕ ਦੀ ਰਾਤ ਨੂੰ ਇਹਨਾਂ ਨੇ ਦੋਨਾਂ ਨੇ ਮਿਲ ਕੇ ਕਤਲ ਕੀਤਾ ਹੈਗਾ, ਜਿਸ ਤਹਿਤ ਪੁਲਿਸ ਵੱਲੋਂ ਮੁਕੱਦਮਾ ਦਰਜ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਗਈ ਤੇ ਇਨਵੈਸਟੀਗੇਸ਼ਨ ਦੇ ਦੌਰਾਨ ਜਿਹੜੇ ਦੋਨੋਂ ਦੋਸ਼ੀ ਹੈ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈਗਾ ਤੇ ਇਹ ਹੁਣ ਸਾਡੇ ਕੋਲੇ ਪੁਲਿਸ ਰਿਮਾਂਡ ਤੇ ਹੈਗੇ ਆ। ਬਾਕੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈਗੀ ਹੈ ਜੀ ਤੇ ਜੋ ਵੀ ਅੱਗੇ ਤੱਥ ਆਉਣਗੇ ਇਨਵੈਸਟੀਗੇਸ਼ਨ ਦੇ ਦਾ ਉਹਦੇ ਅਨੁਸਾਰ ਅਸੀਂ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।